ਬਈ ਆਪਣਾ ਨਾਮ ਦੱਸ ਕੇ। ਮੈਨੂੰ ਸੁਣ ਤੁਹੋਂ ਸਿੰਘ ਜੀ ਤੇ ਅੱਜ ਦਾ ਤੁਹਾਨੂੰ ਮਾਨ ਸਬਾਨ ਕੀਤਾ ਵਾ ਜਿਹੜੇ ਲੋਕਾਂ ਨੇ ਪੰਚਾਇਤ ਦੇ ਆਗੂ ਨੇ ਕੀ ਕਿੜਾ ਕਹਿ ਉਹ। ਬਹੁਤ ਖੁਸ਼ੀ ਆ ਜੀ ਇਹ ਗੱਲ ਦੀ। ਸੰਘਰਸ਼ ਦੱਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀ ਨਾਲ ਕੀਤਾ ਮੈਨੂੰ ਨਾਲ ਦੱਸਿਆ ਵੀ ਨਹੀਂ ਆ। ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਪਹਿਜਤਾ ਬਾਬਤ ਨੂੰ ਸਮਰਥਨ ਕਰਨਾ। ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਠ ਕਰਦਿਆ ਸੇਵਾ ਲੱਗਣ। ਮੇਰੇ 6-8-9 ਸਾਲ ਹੋ ਗਏ ਤੇ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ। ਕាលਿਸਤ ਨਾਲ ਮਾਨ ਸਨਮਾਨ ਹੋਇਆ ਕਿ ਪਹਿਲੀ ਵਾਰੀ ਨਹੀਂ ਆ ਪਹਿਲੀ ਵਾਰੀ ਆ ਪਹਿਲੀ ਵਾਰੀ ਆ ਉਸ ਦਾ ਮਾਲਾ ਛੋਟਾ ਮੋਟਾ ਚਲੋ ਚੱਲਦਾ ਰਿੰਦਾ ਕੰਮ ਤੇ ਆ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ ਚ ਪਹਿਲੀ ਵਾਰੀ ਆ ਜੀ ਲੱਗਣਾ ਪਿੰਡਾਂ ਦਾ ਪਿੰਡਾਂ ਜੀ ਹਾਂ ਜੀ ਜਦੋਂ ਤੁਹਾਨੂੰ ਸਮਾਨਤ ਕੀਤਾ ਫਿਰ ਕਿੰਨਾ ਇੱਕ ਮਨੁੱਖ ਖੁਸ਼ੀ ਆ ਜੀ ਮਨੁੱਖ ਖੁਸ਼ੀ ਬਹੁਤ ਜੀ ਬਹੁਤ ਜਿਆਦੀ ਖੁਸ਼ੀ ਆ ਇਹ ਗੁਰੂ ਘਰੋਂ ਸਿਲਾਈ ਦਾ ਗੁਰੂ ਘਰ ਦੇ ਵਜੀਰਾਂ ਲੋਕੀ ਬਹੁਤ ਘੱਟ ਮਾਨ ਸਨਮਾਨ ਹਾਂ ਜੀ ਬਹੁਤ ਘੱਟ ਹੀ ਬਹੁਤ ਘੱਟ ਹਾਂ ਜੀ ਲੋਕੀ ਚਾਜ ਨਾਲ ਕਮੇਟੀ ਵਾਲੇ ਨੇ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ ਕੋ ਜਿਹੜੇ ਤੁਹਾਡੇ ਨਾਂ ਬੱਚੇ ਉਹ ਵੀ ਗਰੰਟੀ ਸਿੰਘ ਬਣਾਉਗੇ ਕਿ ਨਹੀਂ ਬਣਾਉਗਾ ਬੜਾ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ ਉਹ ਵਿਆਹੀ ਆ ਹਾਂਜੀ ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ ਗਰੰਟੀ ਸਿੰਘ ਇਹਨੇ ਆਪਣੇ ਬੱਚਾ ਨੂੰ ਗਰੰਟੀ ਸਿੰਘ ਨਹੀਂ ਬਣਾ ਰਹੇ ਕੀ ਰੀਜਨ ਕੀ ਆ ਕਿਉਂਕਿ ਮਾਨ ਸਤਕਾਰ ਨਹੀਂ ਮਿਲਦਾ ਜਾਂ ਦੂਸਰਾ ਹੋਣੀ ਚਾਹੀਦੀ ਉਹ ਤੀਨ ਮੋਦੀ ਬੱਚਾ ਮਾਨ ਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਜ਼ਰੂਰਤ ਚਾਹੀਦੀ ਹੈ ਉੰਨੀ ਜਿਹੜੀ ਤਨਖਾਹ ਉਹ ਨਹੀਂ ਮਿਲਦੀ ਉਹਨਾ ਨਹੀਂ ਹੈਗਾ 5-7000 ਨਾ ਕੀ ਬੰਦਾ ਇਹ ਤੋਂ ਵੱਧ ਕੋਈ ਵੀ ਨਹੀਂ ਦਿੰਦਾ ਘਰ ਤੋਂ ਘਰ 15-20000 ਰੁਪਇਆ ਗਰੰਟੀ ਦਿਖਾਉਣੀ ਚਾਹੀਦੀ ਆ ਤੇ ਇਹ ਕਰਕੇ ਜਿਆਦਾ ਲੋਕੀ ਇਹ ਤੋਂ ਕਰਕੇ ਵੀ ਕਈ ਬੰਦੇ ਮਿਹੜ ਮਿਹੜੇ ਪਾਠ ਕਰ ਹੀ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜਾਂ ਬਾਹਰ ਜਾਣ ਨੂੰ ਤੁਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਅਜਿਹਾ ਖਜਾਰਾ ਗਰੰਟੀ ਦਾ ਨਹੀਂ ਹੁੰਦਾ ਕਿਲਾ ਦਾ ਜਿਹੜਾ ਮਾਨ ਸਰਕਾਰ ਐਜੀਪੀਸੀ ਨੂੰ ਸੰਕਟਾਂ ਦੇ ਦਿੱਤਾ ਨਹੀਂ ਉਹਨਾਂ ਮਾਨਸਮਾ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਦਿੱਤਾ ਐਜੀਪੀਸੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹ ਪੰਸਤੀ ਜਾਤ ਵਾਤ ਤਰਖਾ ਨਹੀਂ ਦਿੰਦੇ ਤੇ ਜਿਹੜੇ ਪੰਡਾਇਆ ਗ੍ਰੰਥੀ ਆ ਹਾਂਜੀ ਐਸੀ ਬੀਜ ਨਹੀਂ ਕੁਝ ਵੀ ਕਰਦੀ ਜੀ ਇਹ ਪੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਹੀ ਪਾਰਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਇਹ ਕਰ ਕਿਹੜਾ ਨਗਰਸਤਕਾਰ ਉਹ ਜੇ ਗ੍ਰੰਥੀਆਂ ਸਤਕਾਰ ਜੇ ਗ੍ਰੰਥੀਆਂ ਜੇ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਕਾਰ ਕਰੋ ਤੇ ਜਿਹੜਾ ਗਸ ਸਤਕਾਰ ਮਹਾਰਾਜ ਸਤਕਾਰ ਆ ਜੋ ਗੁਰੂ ਮਹਾਰਾਜ ਗ੍ਰੰਥੀ ਸਤਕਾਰ ਕਰਦਾ ਉਹ ਮਹਾਰਾਜ ਸਤਕਾਰ ਆ ਇਹ ਕਰਕੇ ਵੱਧ ਤੋਂ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰ ਦੇ ਕਾਇਮ ਰਹਿਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਤਾਨ ਦਾ ਸਤਿਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਵਾਣ ਸਤਿਕਾਰ ਹਾਂਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅੰਮਰ ਸ਼ਹੀਦ ਮਹਾਂ ਪੁਰਖਾਂ ਸਾਡੇ ਸਤਾਨ ਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ ਲੰਮੇ ਸਮੇਂ ਤੋਂ ਸੇਵਾ ਕਰਨ ਰਹੇ ਆ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਇੱਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਹੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਤੋਲੇ 1 ਕੰਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬਾ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹ ਹੱਥ ਜੁੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਜੀ ਕਰਨੀ ਚਾਹੀਦੀ ਆ ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ گاਉਂ ਵਾਲੇ ਜਿੱਤਰਾ ਬੱਚੇ ਆ ਕੁਸਮਾ ਕੱਢ ਕੇ ਸ਼ਾਮਾ ਨੂੰ ਜੱਟ ਸਵੇਰ ਦੇ ਟਾਈਮ ਸ਼ਾਮਾ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਦੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਿਹੜੀ ਉਹ ਆਪੋ ਆਪਣੇ ਪਿੰਡਾਂ 'ਚ ਗ੍ਰੰਥੀ ਸਿੰਘਾਂ ਨੂੰ ਬੇਨਤੀਆਂ ਦੇਣ ਇਸੇ ਤਰ੍ਹਾਂ ੜੀਆਂ ਸੰਗਤਾਂ ਵਾਂ ਉਹ ਗ੍ਰੰਥੀ ਸਿੰਘਾਂ ਦਾ ਮਾਨ ਸਤਿਕਾਰ ਕਰਦੀਆਂ ਰਹਿਣਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਦੱਸੋ ਮੇਰਾ ਪੂਰਾ ਨਾਮ ਗੁਰਸਮਰਨਜੀਤ ਸਿੰਘ ਆ ਤੇ ਛੋਟਾ ਨਾਮ ਮਾਨ ਦੇ ਨਾਂ ਦੇ ਯਾ ਸਾਰੇ ਜਾਣਦੇ ਆ ਮਾਨ ਸਰਪੇ ਤੁਹਾਡੇ ਅੱਜ ਬਹੁਤ ਸਨਮਾਨ ਸਨਮਾਨ ਕੀਤਾ ਗਿਆ ਗਰੰਥੀ ਸਿੰਘ ਦਾ ਪਿੰਡ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਆ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਚਾਲੀਆਂ ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਹੀ ਬੜੀ ਵੱਧ ਚੜ੍ਹ ਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਹੀ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਦੀ ਮਹਾਰਾਜ ਬਾਬਾ ਕਹ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰ ਜੀ ਹਾਂ ਜੀ ਦੇਖੋ ਭਾਈ ਉਹ ਦੇਖੇ ਹਾਂਜੀ ਮੇਰੇ ਕੀ ਨਾਮ ਹੈ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਗੜਾ ਜਠਾਵਲ ਜਠਾਵਲ ਅ ਅੱਜ ਤੁਸੀਂ ਬਾਬਾ ਜੀ ਨੂੰ ਸੋਨੇ ਦੇ ਕੈਂਠੇ ਦਾ ਸਨਮਾਨ ਦਿੱਤਾ ਇਸ ਦਾ ਮੰਜਹ ਜਾਂ ਚਾਇਆ ਬਹੁਤ ਖੁਸ਼ੀ ਆ ਬਾਬਾ ਜੀ ਕਹਿੰਦੇ ਕਿ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਸਨਮਾਨਿਤ ਕਰੀਏ ਤੇ ਗਾਹ ਆਉਣ ਵਾਲੇ ਹੋਰ ਵੀ ਤਸ਼ਾਹ ਵਧੇਗਾ। ਜੀ ਰਾਏ ਕਰਦੀ ਤੁਹਾਡੇ ਪੜਾਵਾ। ਜੋਗਾ ਸਿੰਘ ਜੀ। ਕਿਹੜੀ ਜਗ੍ਹਾ ਗਿਆ? ਕੈਨੇਡਾ ਜੇ। ਠੀਕ ਹੈ। ਹਾਂਜੀ ਇੱਕ ਨਾਲ ਉਹਦਾ ਦੋਸਤ ਧਿਆ ਨਾਲ ਉਸਨੇ ਸਨਮਾਨਿਤ ਕੀਤਾ ਉਸਦਾ ਨਾਂ ਅਗਰਜੰਟ ਸਿੰਘ ਉਹ ਜੁਕੇ ਆ। ਹਾਂਜੀ ਹਾਂਜੀ। ਠੀਕ ਹੈ। ਕਿੰਨੇ ਤੋਲਿਆਂ ਦਾ ਜਿਹੜਾ ਤੁਸੀਂ ਗੰਠਾ ਪਾਇਆ? ਦੋ ਤੋਲਿਆਂ ਦਾ ਜੇ। ਦੋ ਤੋਲਿਆਂ ਦਾ। ਹਾਂਜੀ। ਤੇ ਕਿਹੜੇ ਗੁਰੂ ਘਰ ਦੇ ਹੈਗੇ ਨਹੀਂ ਇਹ ਸਾਡੇ ਬਾਬਾ ਕਲਿਆਣ ਜੀ ਦਾ ਗੁਰਦੁਆਰਾ ਜੀ। ਸ਼ਹੀਦ ਸਿੰਘ ਹੋਏ ਆ। ਉਹਨਾਂ ਦਾ ਗੁਰਦੁਆਰਾ ਜੀ। ਦੇ ਲੋਕਾਂ ਕੋਲ ਕਿ ਸਹਿਯੋਗ ਸੀ ਦੇਖਿਆ ਵੀ ਲੋਬ ਬਹੁਤ ਘੱਟ ਸਤਕਾਰ ਕਰਦੇ ਨੇ ਗ੍ਰੰਥੀ ਚੱਕਦਾ ਗੁਰੂ ਦੇ ਵਰਜੀਗ ਦਾ ਪਰ ਤੁਸੀਂ ਬਹੁਤ ਸਤਕਾਰ ਦੇ ਨਾਲ ਕਰੇ ਤੁਹਾਡੇ ਆਇਆ ਤੇ ਜੋ ਬੰਗਾਇਆ ਗਿਆ ਕੀ ਜਾਣਾਂ ਚਾਹਗੇ ਬਾਰੇ ਆਪਾਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਗੁਰੂ ਘਰ ਦੇ ਗ੍ਰੰਥੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾਂ ਜਾਂਦੀਆਂ ਕੰਜਰਖਾਨਾ ਕਜਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਤੁਹਾਕੋ ਨਾਲ ਕੁਛ ਵੀ ਨਹੀਂ ਦੇਣ ਜੋਗੇ ਜਿੰਨੇ ਕ ਜੋਗੇ ਉਹਨਾਂ ਕ ਤੇ ਸਨਮਾਨ ਕਰੀਏ